ਅਣਪਛਾਤੇ ਵਿਅਕਤੀਆਂ ਵੱਲੋਂ ਕਰੇਟਾ ਕਾਰ ਨੂੰ ਅੱਗ ਲਗਾ ਕੇ ਪੂਰੀ ਤਰ੍ਹਾਂ ਨਸ਼ਟ ਕਰਨ ਦਾ ਮਾਮਲਾ Khanna ਪੁਲਿਸ ਨੇ ਸੁਲਝਾ ਲਿਆ ਹੈ। ਇਸ ਸੰਬੰਧੀ ਅੱਜ
ਇਹਨੂੰ ਕਾਰ ਨੂੰ ਅੱਗ ਲਾ ਕੇ ਅੰਜਾਮ ਦਿੱਤਾ ਸੀਗਾ।
ਸਰ, ਅੱਗ ਕਿਉਂ ਲਾਈ ਇਹਨੇ ਕਾਰ ਨੂੰ ਜੀ?
ਇਹ ਕਹਿੰਦਾ ਵੀ ਮੈਂ ਜਿਹੜੀ ਮਨਪ੍ਰੀਤ ਕੌਰ ਹੈ, ਉਹਦੇ ਕੋਲ ਆਪਣਾ ਬੇਟੀ ਦੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News. ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਅਣਪਛਾਤੇ ਵਿਅਕਤੀਆਂ ਵੱਲੋਂ ਕਰੇਟਾ ਕਾਰ ਨੂੰ ਅੱਗ ਲਗਾ ਕੇ ਪੂਰੀ ਤਰ੍ਹਾਂ ਨਸ਼ਟ ਕਰਨ ਦਾ ਮਾਮਲਾ Khanna ਪੁਲਿਸ ਨੇ ਸੁਲਝਾ ਲਿਆ ਹੈ। ਇਸ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਡੀਐਸਪੀ Khanna ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ Khanna ਦੇ ਕਿਸਾਨ ਐਨਕਲੇਵ ਵਾਰਡ ਨੰਬਰ 29 ਚ ਕਰੇਟਾ ਕਾਰ ਨੂੰ ਅੱਗ ਲਗਾਉਣ ਵਾਲੇ ਕਥਿਤ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਦੀ ਛਾਣਬੀਨ ਐਸਐਚਓ ਸਿਟੀ 2 ਦੇ ਮੁਖੀ ਗੁਰਮੀਤ ਸਿੰਘ ਨੇ 10 ਕਿਲੋਮੀਟਰ ਦੇ ਦਾਇਰੇ 'ਚ ਸੀਸੀਟੀਵੀ ਕੈਮਰਿਆਂ ਦੀ ਛਾਣਬੀਨ ਕਰਨ ਤੇ ਇਹ ਮਾਮਲਾ ਸੁਲਝਾਇਆ ਹੈ। ਕਥਿਤ ਦੋਸ਼ੀ ਨਜ਼ਦੀਕੀ ਪਿੰਡ ਇਕਲਾਹੇ ਦਾ ਦੱਸਿਆ ਗਿਆ ਹੈ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀ ਆਪਣੇ ਨਾਲ ਮਦਦ ਲਈ ਦੋ ਹੋਰ ਵਿਅਕਤੀਆਂ ਨੂੰ ਕਾਰ ਨੂੰ ਅੱਗ ਲਾਉਣ ਦਾ ਅੰਜਾਮ ਦੇਣ ਲਈ ਨਾਲ ਲੈ ਗਿਆ ਸੀ। ਪੁੱਛਗਿੱਛ ਦੌਰਾਨ ਕਥਿਤ ਦੋਸ਼ੀ ਦਾ ਕਹਿਣਾ ਕਿ ਮੈਂ ਆਪਣੀ ਬੇਟੀ ਨੂੰ ਬਾਹਰ ਭੇਜਣ ਦੇ ਲਈ ਉਸ ਦੇ ਡਾਕੂਮੈਂਟ ਮਨਪ੍ਰੀਤ ਕੌਰ ਕੋਲ ਲਾਏ ਸੀ, ਪਰੰਤੂ ਉਹ ਬਾਹਰ ਨਹੀਂ ਜਾ ਸਕੀ। ਇਸ ਤੇ ਉਹਨਾਂ ਨੇ ਗੁੱਸੇ 'ਚ ਆ ਕੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਨੀਅਤ ਨਾਲ ਕਾਰ ਨੂੰ ਅੱਗ ਲਾ ਦਿੱਤੀ। ਇਸ ਸੰਬੰਧੀ ਡੀਐਸਪੀ ਗਿੱਲ ਦਾ ਕਹਿਣਾ ਕਿ ਦੂਸਰੇ ਹੋਰ ਦੋ ਸਾਥੀ ਜਲਦੀ ਕਾਬੂ ਕਰ ਲਿਆ ਜਾਣਗੇ।
ਇਹ ਕੱਲ ਰਣਜੀਤ ਸਿੰਘ ਸਨ of Gurdial Singh ਹੈ, ਨੀਅਰ ਕਿਸਾਨ ਇਨਕਲੇਵ, ਵਾਰਡ ਨੰਬਰ 27 ਖੰਨੇ ਨੇ ਆ ਕੇ ਕੰਪਲੇਂਟ ਲਿਖਾਈ ਸੀ ਵੀ ਮੇਰੀ ਕਰੇਟਾ ਕਾਰ ਹੈਗੀ ਹੈ PB 26 2538, white colour ਦੀ, ਵੀ ਉਹਨੂੰ ਅਨਨੋਨ ਬੰਦਿਆਂ ਨੇ ਅੱਗ ਲਾਤੀ ਸੀਗੀ। ਅੱਗ ਲਾ ਕੇ ਜਿਹੜੀ ਕਾਰ ਹੈ ਟੋਟਲੀ ਨਸ਼ਟ ਕਰਤੀ ਸੀ। ਉਸ ਸੰਬੰਧੀ ਅਸੀਂ FIR number 97 under section 436, 427, 120 B ਤੇ ਦਰਜ ਕੀਤੀ ਹੈ। ਉਸ ਤੋਂ ਬਾਅਦ ਐਸਐਚਓ ਸਿਟੀ 2 ਵੱਲੋਂ ਇਹਨਾਂ ਦੇ ਸਾਰੇ ਸੀਸੀਟੀਵੀ ਫੁਟੇਜ ਦਾ ਸੀਆਈਏ ਦੀ ਟੀਮ ਦੇ ਨਾਲ ਮਦਦ ਲੈ ਕੇ ਕਰੀਬਨ 10 ਕਿਲੋਮੀਟਰ ਦੇ ਸੀਸੀ ਫੁਟੇਜ ਕੈਮਰਿਆਂ ਦੀ ਨਾਲ ਲੱਭੇ ਨੇ। ਉਸ ਤੋਂ ਬਾਅਦ ਇਹਨਾਂ ਕੋਲ ਇਨਫੋਰਮੇਸ਼ਨ ਆ ਗਈ ਕਿ ਇਹ ਕੰਮ ਜਿਹੜਾ ਹੈਗਾ ਬੇਅੰਤ ਸਿੰਘ ਸਨ of Mangal Singh ਆ ਕਲਾਹੇ ਦਾ, ਉਹਨੇ ਆਪ ਹੋ ਕੇ ਤੇ ਦੋ ਬੰਦੇ ਹੋਰ ਨਾਲ ਲੈ ਕੇ ਇਹਨੂੰ ਕਾਰ ਨੂੰ ਅੱਗ ਲਾ ਕੇ ਅੰਜਾਮ ਦਿੱਤਾ ਸੀਗਾ।
ਸਰ, ਅੱਗ ਕਿਉਂ ਲਾਈ ਇਹਨੇ ਕਾਰ ਨੂੰ ਜੀ?
ਇਹ ਕਹਿੰਦਾ ਵੀ ਮੈਂ ਜਿਹੜੀ ਮਨਪ੍ਰੀਤ ਕੌਰ ਹੈ, ਉਹਦੇ ਕੋਲ ਆਪਣਾ ਬੇਟੀ ਦੇ ਡਾਕੂਮੈਂਟ ਲਾਏ ਸੀਗੇ ਬਾਹਰ ਭੇਜਣ ਵਾਸਤੇ, ਵੀ ਉਹ ਬਾਹਰ ਨਹੀਂ ਜਾ ਸਕੀ, ਇਸ ਕਰਕੇ ਗੁੱਸੇ 'ਚ ਆ ਕੇ ਉਹਨੇ ਇਹਦੀ ਕਾਰ ਨੂੰ ਨੁਕਸਾਨ ਪਹੁੰਚਾਉਣ ਦੇ ਮਾਰੇ ਕਾਰ ਨੂੰ ਅੱਗ ਲਾਤੀ।
ਸਰ, ਅੱਗੇ ਕੀ ਕਾਰਵਾਈ ਕੀਤੀ ਹੈ?
ਅੱਗੇ ਜਿਹੜਾ ਹੈਗਾ ਇਹਨੂੰ ਮੁਕੱਦਮੇ 'ਚ ਅਰੈਸਟ ਕੀਤਾ ਹੈਗਾ ਤੇ ਜਿਹੜੇ ਦੋ ਦੂਜੇ ਹੋਰ ਹੈ, ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰਕੇ ਅਦਾਲਤ 'ਚ ਪੇਸ਼ ਕਰਾਂਗੇ।